ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡੇ ਆਪਣੇ ਚੈਨਲ ਖਨੌੜਾ ਐਗਰੋ ਵਰਕਸ ਦੇ ਨਵੀਂ ਟਰਾਲੀ ਦੇ ਨਾਲ, ਨਵੀਂ ਵੀਡੀਓ ਦੇ ਨਾਲ ਤੁਹਾਡੇ ਅੱਗੇ ਇੱਕ ਵਾਰ ਹੋਰ ਆ ਚੁੱਕੇ ਹਾਂ ਜੀ ਆਪਾਂ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜਾ ਪੌੜੀ ਦਾ ਸਟਾਈਲ ਆਪਾਂ ਚੇਂਜ ਕਰਤਾ, ਇਸ ਵਾਰ ਗੋਲ ਕਰਤੀ ਆਪਾਂ ਨੇ। ਤੇ ਤੁਸੀਂ ਥੱਲੇ ਟੂਲ ਬਾਕਸ ਵੀ ਦੇਖ ਸਕਦੇ ਹੋ ਕਿੰਨਾ ਹੈਵੀ ਲੱਗਿਆ ਹੋਇਆ ਹੈਗਾ। ਤੇ ਉੱਪਰ ਬਾਈ ਦੀ ਫਰਮਾਇਸ਼ ਤੇ ਆਪਾਂ ਦੀਪ ਸਿੱਧੂ ਵੀਰੇ ਦੀ ਫੋਟੋ ਲਾਈ ਹੈ ਜੀ, ਠੀਕ ਹੈ ਜੀ। ਸੋ ਤੁਸੀਂ ਬਿੱਡ ਦੇਖ ਸਕਦੇ ਹੋ, ਕਾਫੀ ਹੈਵੀ ਬਿੱਡ ਬਣਿਆ ਹੋਇਆ ਜੀ। ਟਰਾਲੀ ਦਾ ਰੰਗ ਚੈੱਕ ਕਰੋ, ਠੀਕ ਹੈ ਜੀ, ਕਿਆ ਕੁਆਲਿਟੀ ਆ। ਸਟੀਲ ਦੀਆਂ ਹੱਬਾਂ ਨੇ, ਹੈਵੀ ਕੁਆਲਿਟੀ ਦੇ ਹੱਬਾਂ ਨੇ। ਥੱਲੇ ਸਲਾਂਸਰ ਲਾਏ ਹੋਏ ਨੇ ਆਪਾਂ ਨੇ ਤੇ ਟਰੈਕਟਰ ਟਰੂਟਰ ਪੂਰਾ ਮੋਡੀਫਾਈ ਕੀਤਾ ਹੋਇਆ ਹੈਗਾ। ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਲਾਈ ਹੋਈ ਆ। ਜਿਹੜਾ ਬੈੱਡ ਆ ਉਹ ਵੀ ਆਪਾਂ ਨੇ ਲੌਕ ਪੈਂਦੇ ਕੀਤੇ ਹੋਏ ਨੇ, ਠੀਕ ਹੈ ਜੀ, ਪਿਛਲੀ ਬਿੱਡੀ ਦੇ ਜਿਹੜੇ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋਗੇ ਇਸ ਵਾਰ ਪਿੰਨਾਂ ਦਾ ਆਪਾਂ ਜੁਗਾੜ ਚੱਕਤਾ ਵੀ ਇਸ ਵਾਰ ਪਿੰਨਾਂ ਨਹੀਂ ਆਪਾਂ ਪਾਉਂਦੇ। ਤੇ ਤੁਸੀਂ ਪਿੱਛੋਂ ਵੀ ਦੇਖ ਸਕਦੇ ਹੋਗੇ, ਠੀਕ ਹੈ ਜੀ। ਜਿਹੜੇ ਆਪਣੇ ਸਟਿੱਕਰ ਹੁੰਦੇ ਨੇ ਇਹ ਪੂਰੇ ਹੈਵੀ ਕੁਆਲਿਟੀ ਦੇ ਹੁੰਦੇ ਨੇ ਜੀ। ਉੱਪਰ ਵੀ ਤੁਸੀਂ ਦੇਖ ਸਕਦੇ ਹੋਗੇ ਜਿਹੜੇ ਰੰਗ ਦੀ ਕੁਆਲਿਟੀ ਆ ਉਹ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਤੇ ਥੱਲੇ ਤੁਸੀਂ ਦੇਖ ਸਕਦੇ ਹੋ ਜਿਹੜਾ ਚੈਨਲ ਚੁਨਲ ਲਾਇਆ ਹੋਇਆ, ਕਾਫੀ ਮੋਟਾ ਲਾਇਆ ਹੋਇਆ। ਕਾਲੇ ਕਾ ਬਾਈ ਦੀ ਫਰਮਾਇਸ਼ ਤੇ ਆਪਾਂ ਨੇ ਕਢਵਾਇਆ ਤੀ ਪਲਾਜ਼ਮਾ ਤੇ, ਲੇਜ਼ਰ ਤੇ, ਸੌਰੀ, ਆਪਣੀ ਜਿਹੜੀ ਕਟਿੰਗ ਹੁੰਦੀ ਸਾਰੀ ਲੇਜ਼ਰ ਤੇ ਹੁੰਦੀ ਹੈਗੀ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋਗੇ ਥੱਲੇ ਟਰੈਕਟਰ ਉੱਪਰ ਜਿਹੜਾ ਆਪਣੇ ਲੌਕ ਲੋਕ ਕਾਫੀ ਹੈਵੀ ਲੱਗੇ ਹੋਏ ਨੇ, ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ, ਠੀਕ ਹੈ। ਸਟੀਲ ਦੇ ਹੱਬਾਂ ਨੇ, ਰੇਲ ਰੇਲ ਦਾ ਹਿੱਸਾ ਲੱਗਿਆ ਹੋਇਆ ਜੀ। ਰੰਗ ਦੀ ਤੁਸੀਂ ਕੁਆਲਿਟੀ ਚੈੱਕ ਕਰੋ ਤੇ ਕਾਫੀ ਮਤਲਬ ਵਧੀਆ ਆਪਾਂ ਰੰਗ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਵਿੱਚ ਦੇ ਆਪਾਂ ਚੱਲਦੇ ਫਿਰਦੇ ਆਪਾਂ ਦਿਖਦੇ ਆਂਗੇ। ਸੋ ਇੱਧਰ ਆਪਾਂ ਪੰਜਾਬ ਦਾ ਪੱਥਰ ਨੀਂਹ ਪੱਥਰ, ਆਪਾਂ ਪੰਜਾਬ ਦਾ ਨੀਂਹ ਪੱਥਰ ਰੱਖ ਰੱਖਿਆ ਜੀ। ਤੇ ਆਹ ਚੈੱਕ ਕਰੋ ਪੰਜਾਬ ਐਨ ਐਚ ਜ਼ੀਰੋ ਵਨ। ਤੇ ਤੇ ਮੂਹਰਲੀ ਬਿੱਡੀ ਵੀ ਕਾਫੀ ਹੈਵੀ ਲੱਗੀ ਹੋਈ ਹੈਗੀ। ਤੇ ਤੁਹਾਨੂੰ ਜਿਹੜਾ ਰੰਗ ਕੀਤਾ ਆਪਾਂ, ਜਿਹੜਾ ਆਪਾਂ ਟਰਾਲੀ ਦਾ ਰੰਗ ਹੁੰਦਾ ਗਾ, ਕਾਫੀ ਵਧੀਆ ਆਪਣਾ ਰੰਗ ਹੁੰਦਾ ਗਾ, ਹਰ ਆਪਾਂ ਵੀਡੀਓ ਦੇ ਵਿੱਚ ਦੱਸ ਦੱਸਦੇ ਹਾਂ ਜੀ, ਠੀਕ ਹੈ ਜੀ। ਆਪਾਂ ਵਧੀਆ ਰੰਗ ਯੂਜ਼ ਕਰਦੇ ਹਾਂ ਤੇ ਤੁਹਾਨੂੰ ਬੰਦੇ ਨਾਲ ਵੀ ਮਿਲਾਵਾਂਗੇ ਆਪਾਂ। ਤੇ ਤੁਸੀਂ ਆਹ ਵੀ ਚੀਜ਼ ਚੈੱਕ ਕਰੋ, ਲੋਗੋ ਆਪਣੇ ਵਧੀਆ ਲੱਗੇ ਹੋਏ ਨੇ। ਤੇ ਆਹ ਸਾਡਾ ਬਾਈ ਪੇਂਟਰ ਹੈਗਾ ਤੇ ਇਹ ਇਹਨੇ ਬਈ ਪੂਰੀ ਬਹੁਤ ਕਾਰਾਗਰੀ ਦਿਖਾਉਂਦਾ ਗਾ। ਆਪਾਂ ਕਿੰਨੀ ਦੂਰ ਫਿਰਦੇ ਤੇ ਆਪਾਂ ਨਾ ਸ਼ੀਸ਼ੇ ਐਂ ਲਾਏ, ਸ਼ੀਸ਼ੇ ਦੇ ਵਿੱਚ ਫਿਰਦੇ ਹੁੰਦੇ ਹੈਗੇ।
ਜਿਹੜਾ ਆਪਾਂ ਲੋਹਾ ਯੂਜ਼ ਕਰਦੇ ਹਾਂ, ਸੇਲ ਦਾ ਮਾਲ ਯੂਜ਼ ਕਰਦੇ, ਟਾਟਾ ਦਾ ਹੈਵੀ ਮਾਲ ਲੱਗਾ ਹੈ ਜੀ ਆਪਣਾ ਸਾਰਾ ਲੋਹਾ। ਤੇ ਜਿਹੜੇ ਪੈਪ ਆਪਾਂ ਬਿੱਡ ਲਈ ਆਪਾਂ ਵਰਤੇ ਨੇਗੇ, ਉਹ ਸੀ ਕਲਾਸ ਪੈਪ ਨਹੀਂ, I S I ਦੇ ਮਾਰਕੇ ਦੇ ਵਿੱਚ ਫੁੱਲ ਹੈਵੀ ਪੈਪ ਹੈ ਜੀ।
ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਸਾਡੇ ਸਕਰੀਨਾਂ ਦੇ ਨੰਬਰ ਚੱਲ ਰਹੇ ਨੇ, ਜੇ ਕਿਸੇ ਬਾਈ ਨੇ ਇਨਫੋਰਮੇਸ਼ਨ ਲੈਣੀ ਆ ਤਾਂ ਸਾਡੇ ਨਾਲ ਸੰਪਰਕ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।